ਸਾਡੀ ਮਾਨ ਸਾਹਿਬ ਇੱਕੋ ਇੱਕ ਮੰਗ ਆ ਸਾਡੇ ਪਿੰਡ ਦੀ, ਸਾਡੇ ਪਿੰਡ ਦੇ ਵਿੱਚ ਸੀਵਰੇਜ ਸਿਸਟਮ ਤੇ ਨਾਲ ਸਾਡੇ ਪਿੰਡ ਦੇ ਵਿੱਚ ਸੀਵਰੇਜ ਸਿਸਟਮ ਤੇ ਨਾਲ ਸੀਵਰੇਜ ਪਾਉਣ ਦੇ ਸਮੇਂ ਜਿਹੜਾ ਉਹ ਟੁੱਟ ਭੱਜ ਗਲੀਆਂ ਦੀ ਹੁੰਦੀ ਆ, ਉਹਨਾਂ ਦੇ ਵਿੱਚ ਇੰਟਰਲੌਕ ਤੇ ਨਾਲ ਦੀ ਨਾਲ ਜਦੋਂ ਲਾਲ ਬਹਾਦਰ ਸ਼ਾਸਤਰੀ ਜੀ ਸਾਡੇ ਪਿੰਡ ਦੇ ਵਿੱਚ ਆਏ ਸੀਗੇ, ਉਸ ਟਾਈਮ ਹੀ ਇਹ ਜਿਹੜੇ ਪੀਣ ਵਾਲੀ ਪਾਣੀ ਦੀ ਪਾਈਪਲਾਈਨ ਆ ਉਸ ਟਾਈਮ ਹੀ ਪਈ ਸੀ। ਉਸ ਤੋਂ ਬਾਅਦ ਅੱਜ ਤੱਕ ਉਹ ਪਾਈਪਲਾਈਨ ਨਹੀਂ ਪਈ ਤੇ ਉਹ ਬਹੁਤ ਖਸਤਾ ਹਾਲਤ ਹੋ ਚੁੱਕੀ ਆ। ਭਾਵੇਂ ਕਿ ਐਮਐਲਏ ਸਾਹਿਬ ਨੇ ਸਾਨੂੰ ਨਵਾਂ ਬੋਰ ਕਰਾਉਣ ਵਾਸਤੇ ਪੰਜ ਲੱਖ ਦੀ ਗ੍ਰਾਂਟ ਦਿੱਤੀ ਸੀ, ਅਸੀਂ ਉਹ ਬੋਰ ਤਾਂ ਕਰਾਤਾ, ਸਾਢੇ ਪੰਜ ਸੌ ਛੇ ਸੌ ਫੁੱਟ ਵਾਲਾ ਬੋਰ ਤਾਂ ਕਰਾਤਾ। ਹਾਂਜੀ, ਬਸ ਜੀ ਇਹੀ ਆ ਬਈ ਸਾਡੇ ਸੀਵਰੇਜ ਸਿਸਟਮ ਤੇ ਨਾਲ ਜਿਹੜਾ ਪੀਣ ਵਾਲੇ ਪਾਣੀ ਦੀਆਂ ਪਾਈਪਾਂ ਬਹੁਤ ਲੰਮੇ ਟਾਈਮ ਤੋਂ ਪਈਆਂ ਹੋਈਆਂ ਉਹ ਤੇ ਹਾਂਜੀ ਉਹ ਸਾਰਾ ਅਸੀਂ ਬਜਟ ਬਣਾਇਆ ਹੋਇਆ ਜੀ, ਸਾਨੂੰ ਬਹੁਤ ਆਸ ਆ ਜੀ। ਤੇ ਨਾਲ ਦੀ ਨਾਲ ਸਾਡੇ ਜਿਵੇਂ ਜਦੋਂ ਮੈਂ ਸਰਪੰਚ ਨਹੀਂ ਬਣਿਆ ਸੀਗਾ, ਦੋ ਹਜ਼ਾਰ ਤੇਰਾਂ ਤੋਂ ਅਸੀਂ ਪਾਰਟੀ ਦੇ ਨਾਲ ਜੁੜੇ, ਉਦੋਂ ਇਸ ਕਰਕੇ ਹੀ ਜੁੜੇ ਸੀਗੇ ਬਈ ਸਾਡੀ ਸੋਚ ਜਿਨ੍ਹਾਂ ਦੇ ਨਾਲ ਸਾਡੀ ਸੋਚ ਮੇਲ ਖਾਂਦੀ ਆ ਉਹੋ ਜਿਹੇ ਲੀਡਰ ਸਾਨੂੰ ਮਿਲਣ ਲੱਗ ਗਏ ਸੀਗੇ। ਤੇ ਫਿਰ ਜਦੋਂ ਸਰਦਾਰ ਭਗਤ ਸਿੰਘ ਜੀ ਦੇ ਜਨਮ ਸਥਾਨ ਦੇ ਉੱਤੋਂ ਆਪਣੇ ਮਾਨ ਸਾਹਿਬ ਨੇ ਸਹੁੰ ਖਾ ਕੇ ਜਿਹੜੇ ਆਪਣੇ ਰਾਜਨੀਤੀ ਦੀ ਸ਼ੁਰੂਆਤ ਕੀਤੀ ਤੇ ਆਪਣੇ ਜਿਹੜਾ ਸਰਕਾਰ ਦੇ ਮੁੱਢ ਬੰਨਿਆ, ਉਹ ਸਾਨੂੰ ਬਹੁਤ ਪ੍ਰਭਾਵਿਤ ਕਰਦੇ ਆ, ਕਿਉਂਕਿ ਸਾਨੂੰ ਹਮੇਸ਼ਾ ਹੀ ਲੱਗਦਾ ਕਿਉਂਕਿ ਸਾਥੋਂ ਪਹਿਲਾਂ ਜਿਹੜੀਆਂ ਪੰਚਾਇਤਾਂ ਰਹੀਆਂ ਉਹਨਾਂ ਨੇ ਵੀ ਸਰਕਾਰਾਂ ਤੱਕ ਅਪਰੋਚ ਕਰਕੇ ਦੇਖੋ ਦੇਸ਼ ਦੇ ਪ੍ਰਧਾਨ ਮੰਤਰੀ ਤੱਕ ਇੱਥੇ ਇਸ ਧਰਤੀ ਦੇ ਉੱਤੇ ਪਹੁੰਚਦੇ ਰਹੇ ਆ। ਤੇ ਸਾਡਾ ਸੁਪਨਾ ਸੀ ਬਈ ਅਸੀਂ ਇਹੋ ਜਿਹੇ ਲੀਡਰ ਦੇ ਨਾਲ ਜੁੜੀਏ ਜਿਹੜਾ ਸ਼ਹੀਦਾਂ ਦਾ ਸਤਿਕਾਰ ਕਰਦਾ ਹੋਵੇ। ਤੇ ਜਦੋਂ ਉਹ ਸਾਨੂੰ ਸਰਦਾਰ ਭਗਵੰਤ ਸਿੰਘ ਜੀ ਦੇ ਮਾਨ ਮਾਨ ਜੀ ਦੇ ਰੂਪ ਦੇ ਵਿੱਚ ਸਾਨੂੰ ਮਿਲਿਆ ਤੇ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਪਿੱਛੇ ਜੇ ਸ਼ਹੀਦਾਂ ਦੀਆਂ ਧਰਤੀਆਂ ਨੂੰ ਅਸੀਂ ਸੁਣਦੇ ਆ ਰਹੇ ਹਾਂ ਬਈ ਮਾਨ ਸਾਹਿਬ ਬਹੁਤ ਜ਼ਿਆਦਾ ਸਤਿਕਾਰ ਦਿੰਦੇ ਆ, ਜਿਵੇਂ ਕਰਤਾਰ ਸਿੰਘ ਜੀ ਸਰਾਭਾ, ਉਹਨਾਂ ਦੇ ਪਿੰਡ ਦੇ ਵਿੱਚ ਮਾਨ ਸਾਹਿਬ ਜੀ ਨੇ ਪਿੱਛੇ ਆਏ ਸੀਗੇ ਤੇ ਅੜਤਾਲੀ ਕਰੋੜ ਦੀ ਗ੍ਰਾਂਟ ਪਾਸ ਕੀਤੀ ਸੀ। ਜਿਵੇਂ ਮਾਨ ਸਾਹਿਬ ਸਾਡੇ ਪਿੰਡ ਦੇ ਸ਼ਹੀਦਾਂ ਦੀ ਗੱਲ ਕਰੀਏ ਤਾਂ ਲਾਲਾ ਲਾਜਪਤ ਰਾਏ ਜੀ ਤੇ ਉਹਨਾਂ ਦੇ ਨਾਲ ਗਦਰੀ ਬਾਬੇ, ਜਿਨ੍ਹਾਂ ਚੋਂ ਬਾਬਾ ਈਸ਼ਰ ਸਿੰਘ ਜੀ ਨੂੰ ਫਾਂਸੀ ਦੀ ਸਜ਼ਾ ਵੀ ਹੋਈ ਤੇ ਬਾਬਾ ਪਾਖਰ ਸਿੰਘ ਜੀ ਨੇ ਤੇਈ ਸਾਲ ਕਾਲੇ ਪਾਣੀਆਂ ਦੀ ਸਜ਼ਾ ਕੱਟੀ ਤੇ ਅਨੇਕਾਂ ਹੀ ਨੰਬਰਦਾਰੀਆਂ ਉਸ ਟਾਈਮ ਦੇ ਵਿੱਚ ਭੰਗ ਹੋਈਆਂ। ਤੇ ਅਸੀਂ ਚਾਹੁੰਦੇ ਆ ਵੀ ਉਹ ਸ਼ਹੀਦਾਂ ਦੀ ਧਰਤੀ ਇੱਕ ਮਾਡਲ ਪਿੰਡ ਦੇ ਰੂਪ ਦੇ ਵਿੱਚ ਅਸੀਂ ਦੇਖਣਾ ਚਾਹੁੰਦੇ ਆ ਢੁੱਡੀਕਿਆਂ ਦੀ ਧਰਤੀ ਨੂੰ। ਵੈਸੇ ਸਰ ਪਿਛਲੀਆਂ ਸਰਕਾਰਾਂ ਨੇ ਇਹ ਕਾਲਜ ਦਿੱਤਾ, ਇਹ ਹਸਪਤਾਲ ਦਿੱਤਾ, ਪਰ ਜੇ ਪਿੰਡ ਦੀ ਡਿਵੈਲਪਮੈਂਟ ਦੇਖਣੀ ਹੋਵੇ ਤਾਂ ਪਿੰਡ ਦੀ ਡਿਵੈਲਪਮੈਂਟ ਦੇ ਵਿੱਚ ਪਿਛਲੇ ਦਸ ਦਸ ਕੁ ਸਾਲਾਂ ਤੋਂ ਅਸੀਂ ਕਿਤੇ ਨਾ ਕਿਤੇ ਪਿਛੜ ਗਏ ਆ ਜੀ, ਜਿਹਦੇ ਵਿੱਚ ਸੀਵਰੇਜ ਦੀ ਸਾਡੀ ਸਾਰਿਆਂ ਤੋਂ ਵੱਡੀ ਪ੍ਰੋਬਲਮ ਆ, ਕਿਉਂਕਿ ਸਾਡੇ ਪਿੰਡ ਦੇ ਵਿੱਚ ਚਾਰ ਪੰਜ ਛੱਪੜ ਆ, ਉਹਨਾਂ ਵਿੱਚ ਹੀ ਸਾਡੇ ਸਾਰੇ ਪਿੰਡ ਦਾ ਪਾਣੀ ਜਾਂਦਾ ਵਾ। ਉਦੋਂ ਬਾਅਦ ਚ ਡਰੇਨੇਜ ਦਾ ਸਿਸਟਮ ਜਾਂ ਸੀਵਰੇਜ ਉਧਰ ਪਾਣੀ ਨਹੀਂ ਜਾਂਦਾ ਤੇ ਉਹ ਛੱਪੜਾਂ ਦੇ ਉੱਤੇ ਹੀ ਅਸੀਂ ਨਿਰਭਰ ਕਰਦੇ ਹਾਂ। ਤੇ ਇਸ ਸਾਲ ਤੁਹਾਨੂੰ ਪਤਾ ਜਿਵੇਂ ਬਾਰਿਸ਼ਾਂ ਬਹੁਤ ਜ਼ਿਆਦਾ ਸੀ ਤੇ ਉਹ ਬਦਕਿਸਮਤੀ ਦੇ ਨਾਲ ਉਹ ਛੱਪੜ ਵੀ ਕਈ ਗਰੀਬ ਘਰਾਂ ਦੇ ਵਿੱਚ, ਉਹਨਾਂ ਦੇ ਗਰੀਬ ਘਰਾਂ ਦੇ ਘਰ ਨਾਲ ਲੱਗਦੇ ਆ, ਤੇ ਇਸ ਵਾਰੀ ਜਦੋਂ ਉਹ ਛੱਪੜ ਭਰੇ ਤਾਂ ਸਾਨੂੰ ਸਾਡੇ ਦਿਲ ਤੇ ਸਾਨੂੰ ਪਤਾ ਕੀ ਬੀਤਦੀ ਸੀ ਵੀ ਜਦੋਂ ਘਰਾਂ ਦੇ ਵਿੱਚ ਪਾਣੀ ਚਲਿਆ ਜਾਂਦਾ ਸੀ, ਉਹਦੇ ਨਾਲ ਬਹੁਤ ਉਹਨਾਂ ਘਰਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਸਾਡੀ ਮਾਨ ਸਾਹਿਬ ਇੱਕੋ ਇੱਕ ਮੰਗ ਆ ਸਾਡੇ ਪਿੰਡ ਦੀ, ਸਾਡੇ ਪਿੰਡ ਦੇ ਵਿੱਚ ਸੀਵਰੇਜ ਸਿਸਟਮ ਤੇ ਨਾਲ ਸਾਡੇ ਪਿੰਡ ਦੇ ਵਿੱਚ ਸੀਵਰੇਜ ਸਿਸਟਮ ਤੇ ਨਾਲ ਸੀਵਰੇਜ ਪਾਉਣ ਦੇ ਸਮੇਂ ਜਿਹੜਾ ਉਹ ਟੁੱਟ ਭੱਜ ਗਲੀਆਂ ਦੀ ਹੁੰਦੀ ਆ, ਉਹਨਾਂ ਦੇ ਵਿੱਚ ਇੰਟਰਲੌਕ ਤੇ ਨਾਲ ਦੀ ਨਾਲ ਜਦੋਂ ਲਾਲ ਬਹਾਦਰ ਸ਼ਾਸਤਰੀ ਜੀ ਸਾਡੇ ਪਿੰਡ ਦੇ ਵਿੱਚ ਆਏ ਸੀਗੇ, ਉਸ ਟਾਈਮ ਹੀ ਇਹ ਜਿਹੜੇ ਪੀਣ ਵਾਲੀ ਪਾਣੀ ਦੀ ਪਾਈਪਲਾਈਨ ਆ ਉਸ ਟਾਈਮ ਹੀ ਪਈ ਸੀ। ਉਸ ਤੋਂ ਬਾਅਦ ਅੱਜ ਤੱਕ ਉਹ ਪਾਈਪਲਾਈਨ ਨਹੀਂ ਪਈ ਤੇ ਉਹ ਬਹੁਤ ਖਸਤਾ ਹਾਲਤ ਹੋ ਚੁੱਕੀ ਆ। ਭਾਵੇਂ ਕਿ ਐਮਐਲਏ ਸਾਹਿਬ ਨੇ ਸਾਨੂੰ ਨਵਾਂ ਬੋਰ ਕਰਾਉਣ ਵਾਸਤੇ ਪੰਜ ਲੱਖ ਦੀ ਗ੍ਰਾਂਟ ਦਿੱਤੀ ਸੀ, ਅਸੀਂ ਉਹ ਬੋਰ ਤਾਂ ਕਰਾਤਾ, ਸਾਢੇ ਪੰਜ ਸੌ ਛੇ ਸੌ ਫੁੱਟ ਵਾਲਾ ਬੋਰ ਤਾਂ ਕਰਾਤਾ। ਹਾਂਜੀ, ਬਸ ਜੀ ਇਹੀ ਆ ਬਈ ਸਾਡੇ ਸੀਵਰੇਜ ਸਿਸਟਮ ਤੇ ਨਾਲ ਜਿਹੜਾ ਪੀਣ ਵਾਲੇ ਪਾਣੀ ਦੀਆਂ ਪਾਈਪਾਂ ਬਹੁਤ ਲੰਮੇ ਟਾਈਮ ਤੋਂ ਪਈਆਂ ਹੋਈਆਂ ਉਹ ਤੇ ਹਾਂਜੀ ਉਹ ਸਾਰਾ ਅਸੀਂ ਬਜਟ ਬਣਾਇਆ ਹੋਇਆ ਜੀ। ਸਾਨੂੰ ਬਹੁਤ ਆਸ ਆ ਜੀ, ਸਾਨੂੰ ਬਹੁਤ ਆਸ ਆ। ਬਹੁਤ ਬਹੁਤ ਧੰਨਵਾਦ ਸੀਐਮ ਸਾਹਿਬ, ਸਾਨੂੰ ਇਹੀ ਆਸ ਸੀ। ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਸਾਡੇ ਹਲਕੇ ਦੇ ਐਮਐਲਏ ਸਾਹਿਬ ਸਰਦਾਰ ਮਨਜੀਤ ਸਿੰਘ ਬਿਲਾਸਪੁਰ, ਬਹੁਤ ਨੇਕ ਸੁਭਾਅ ਦੇ ਸਾਨੂੰ ਐਮਐਲਏ ਸਾਹਿਬ ਮਿਲੇ ਆ ਤੇ ਸਾਡੀ ਹਰੇਕ ਮੰਗ ਨੂੰ ਪਹਿਲ ਦੇ ਆਧਾਰ ਤੇ ਮੰਗ ਕੇ ਸਾਡੇ ਸਾਰੇ ਹੱਲ ਕਰਦੇ ਆ ਜੀ। ਤੇ ਬਾਕੀ ਮੈਂ ਜ਼ਿਆਦਾ ਲੰਮਾ ਸਮਾਂ ਨਾ ਲੈਂਦਾ ਹੋਇਆ, ਥੋੜੇ ਜਿਹੇ ਥੋੜੇ ਜਿਹੇ ਨਰਵਸ ਆ, ਨਵੇਂ ਆ ਜੀ, ਹੌਲੀ ਹੌਲੀ ਸਿੱਖਾਂਗੇ ਜੀ। ਬਹੁਤ ਧੰਨਵਾਦ ਜੀ। ਹਾਂਜੀ, ਤੋ ਤੁਸੀਂ ਆਪਦੇ ਆ ਜੀ, ਤਾਈਓ ਲੈ ਲਿਆ ਜੀ।